ਇਸ ਸਮੇਂ ਸਿੱਖ ਪੰਥ ਸ਼੍ਰੋਮਣੀ ਅਕਾਲੀ ਦਲ ਤੇ ਜਿਹੜੀ ਮੌਜੂਦਾ ਸਿੱਖ ਰਾਜਨੀਤੀ ਹੈ ਉਹਨ ਬਹੁਤ ਵੱਡੇ ਚੈਲੰਜਸ ਦਾ ਸਾਹਮਣਾ ਕਰਨਾ ਪੈ ਰਿਹਾ ਬੜੀਆਂ-ਬੜੀਆਂ ਚੁਣੌਤੀਆਂ ਨੇ ਆਪਣੇ ਸਾਹਮਣੇ ਜੇ ਆਪਾਂ ਐਵੇਂ ਉਹਨੂੰ ਗੱਲ ਨੂੰ ਅਖੋਲੇ ਕਰ ਦਈਏ ਤੇ ਫਿਰ ਉਹਦਾ ਕੋਈ ਫਾਇਦਾ ਨਹੀਂ ਇਸ ਆਪਣੀ ਜਮਾਤ ਦਾ ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਬੜਾ ਹੀ ਮਾਨਮਤਾ ਹੈ ਦੇਖੋ ਆਪਾਂ ਤਾਂ ਜੇ ਸਪੀੜੀ ਚੋਂ ਗੁਜ਼ਰ ਰਹੇ ਆ ਆਪਾਂ ਨੂੰ ਆਪਣੇ ਬਜ਼ੁਰਗਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਵੱਡੇ ਯੋਧਿਆਂ ਨੇ ਜੈਦਰ ਸਾਹਿਬਾਨਾ ਨੇ ਬੜਾ ਸੰਘਰਸ਼ ਕਰਕੇ ਜਦੋ ਜਹਿਦ ਕਰਕੇ ਉਹਨਾਂ ਨੇ ਕੁਰਬਾਨੀਆਂ ਦੇ ਕੇ ਆਪਾਂ ਨੂੰ ਇਹ ਜਿਹੜਾ ਵਿਰਸਾ ਉਹ ਸੰਭਾਲਣ ਵਾਸਤੇ ਛੱਡ ਕੇ ਗਏ ਸਨ ਹੁਣ ਆਪਾਂ ਉਹ ਵਿਰਸਾ ਵੀ ਨਹੀਂ ਸੰਭਾਲ ਸਕੇ ਆਪਣੇ ਕੋ ਹੋਰ ਕੋ ਬਹੁਤਾ ਦਾ ਕਰਨ ਦੀ ਲੋੜ ਨਹੀਂ ਸੀ ਨਾ ਤਾਂ ਕੋਈ ਮੋਰਚੇ ਲਾਉਣ ਨੂੰ ਕਹਿੰਦਾ ਨਾ ਕੋਈ ਕਹਿੰਦਾ ਲੰਬੀਆਂ ਕੈਦਾਂ ਕਟੋ ਲੇਕਿਨ ਆਪਣੀ ਜ਼ਿੰਮੇਵਾਰੀ ਵੀ ਆਪਣੀ ਲੀਡਰਸ਼ਿਪ ਤੋਂ ਨਹੀਂ ਨਿਭਾ ਹੋਈ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਹੈ ਗੱਲ ਤਾਂ 2015 ਤੋਂ ਸ਼ੁਰੂ ਹੁੰਦੀ ਹੈ ਜੇ ਆਪਾਂ ਅਸਲੀਅਤ ਵੱਲ ਨਜ਼ਰ ਮਾਰੀਏ ਬੜੀ ਲੰਬੀ ਸਟੋਰੀ ਆ ਹੁਣ ਸਾਰੀ ਗੱਲ ਵਿਸਥਾਰ ਨਾਲ ਨਹੀਂ ਦੱਸ ਸਕਾਂਗੇ ਲੇਕਿਨ ਫਿਰ ਵੀ ਫਰਜ਼ ਬਣਦਾ ਹੈ ਤੁਹਾਨੂੰ ਸਭ ਗੱਲਾਂ ਸਾਂਝੀਆਂ ਕਰਨ ਦਾ ਪੰਥ ਦੀ ਸਰਕਾਰ ਹੋਵੇ ਗੁਰੂ ਗ੍ਰੰਥ ਸਾਹਿਬ ਦੀ ਬੇਦਵੀ ਦੀ ਆਪਣੀ ਕੋਸ਼ਿਸ਼ਾਂ ਹੋਣ ਪਾਪੀ ਸਾਹਮਣੇ ਖੜੇ ਹੋਣ ਅਖੜੇ ਨੇ ਦੋਨੇ ਪੁਲਿਸ ਦੇ ਉੱਚ ਅਧਿਕਾਰੀ ਇਹਨਾਂ ਨੂੰ ਪਤਾ ਹੈ ਚਾਲ ਸਾਹਿਬ ਵੀ ਉਸ ਵੇਲੇ ਸਰਵਿਸ ਵਿੱਚ ਹਨ ਸਤਪਾਲ ਸਿੰਘ ਵੀ ਸਗੇ ਕਿਹੜੇ ਕਸੂਰ ਵਾਲ ਸੀ ਪਾਪੀ ਕੌਣ ਸੀਗੇ ਆ ਜਿਹੜਾ ਡੇਰੇ ਦਾ ਸਾਧਿਆ ਉਹਦੇ ਚੇਲੇ ਚਪਤੇ ਸੀ ਲੇਕਿਨ ਆਪਣੀ ਸਰਕਾਰ ਤੋਂ ਸਿੱਖਾਂ ਨੂੰ ਇਨਸਾਫ ਨਹੀਂ ਦਿਵਾ ਹੋਇਆ ਦੇਖੋ ਸਾਡਾ ਮਰਨਾ ਜਮਨਾ ਗੁਰੂ ਗ੍ਰੰਥ ਸਾਹਿਬ ਦੇ ਨਾਲ ਆ ਜੇ ਅਸੀਂ ਗੁਰੂ ਸਾਹਿਬ ਤੋਂ ਬੇਮਖ ਹੋ ਗਏ ਫਿਰ ਆਪਣੀ ਕੋਈ ਹੋਂਦ ਨਹੀਂ ਫਿਰ ਐਵੇਂ ਆਪਾਂ ਤੁਰੇ ਫਿਰਦੇ ਆ ਚਾਹੇ ਦੁਨੀਆ ਚਾਹੇ ਚਾਹੇ ਨਹੀਂ ਆਏ ਕੋਈ ਫਰਕ ਨਹੀਂ ਪੈਂਦਾ ਲekin ਨਹੀਂ ਹੁਣਾ ਤੋਂ ਹੋਇਆ ਉਹਨਾਂ ਨੂੰ ਉਹ ਪਾਪੀ ਤੰਗ ਦੇਣੇ ਚਾਹੀਦੇ ਸਗੇ ਜਿਨ੍ਹਾਂ ਪਾਪੀਆਂ ਨੇ ਉਹ ਪਾਪ ਕੀਤਾ ਸਗਾ ਨਹੀਂ ਹੁਣਾ ਤੋਂ ਇਨਸਾਫ ਦਵਾ ਹੋਇਆ ਅੱਜ ਤੱਕ ਨਹੀਂ ਇਨਸਾਫ ਮਿਲਿਆ ਦੇਖ ਲਓ 2015 2025 10 ਸਾਲ ਹੋ ਗਏ ਨੇ ਆਪਾਂ ਨੂੰ ਪੰਬਲ ਪੂਸਿਆਂ ਚ ਪਾਇਆ ਕੋਈ ਇੱਧਰੋਂ ਲੈ ਜਾਂਦਾ ਹੈ ਕੋਈ ਉੱਧਰੋਂ ਲੈ ਜਾਂਦਾ ਹੈ ਕੋਈ ਕਹਿੰਦਾ ਮੈਂ 2 ਮਹੀਨਿਆਂ ਚ ਇਨਸਾਫ ਦਵਾ ਦੂੰਗਾ ਪਰ ਜੇ ਆਪਾਂ ਇਹ ਨਹੀਂ ਇਨਸਾਫ ਦਵਾ ਸਕੇ ਫੇ ਕਾਂਗਰਸ ਤੋਂ ਕੀ ਆਸਿਆ ਚਾੜੂ ਤੋਂ ਆਪਾਂ ਨੂੰ ਕੀ ਆਸਿਆ ਸੋ ਇਹ ਹੈ ਆਪਣੀ ਦਰਦ ਭਰੀ ਗਾਥਾ ਜਿਸ ਤੋਂ ਸ਼ੁਰੂ ਹੋਇਆ ਸਾਰਾ ਕੁਝ 2017 ਆ ਗਈ 17 ਦੀ ਇਲੈਕਸ਼ਨ ਆਈ ਤੇ ਆਪਾਂ ਬਹੁਤ ਘੱਟ ਗਿਣਤੀ ਚ ਆ ਗਏ 15 ਐਮਐਲਏ ਬਣੇ ਆ ਬੈਠੇ ਨੇ ਢੀਂਸਾ ਸਾਹਿਬ ਬਜ਼ੁਰਗਾਂ ਨੇ ਆਖਿਆ ਸਰਦਾਰ ਸੁਖਦੇਵ ਸਿੰਘ ਢੀਂਸਾ ਜੀ ਨੇ ਉਦੋਂ ਪੜੀ ਮੀਟਿੰਗ ਵਿੱਚ ਜੇ ਦਾ ਜ਼ਿਕਰ ਕਰਕੇ ਗਏ ਨੇ ਸਰਦਾਰ ਸੁਰਜੀਤ ਸਿੰਘ ਰਖੜਾ ਸਾਹਿਬ ਕੀ ਭਲਿਆ ਮਾਨਸਾ ਪ੍ਰਦਾਨ ਕੀ ਛੱਡ ਦੇ ਤੇ ਪਾਸੇ हट ਜਾ ਤਾਂ ਕਿ ਲੋਕਾਂ ਦਾ ਦੁਆਰਾ ਪਰੋਸਾ ਆਪ ਅਕਾਲੀ ਦਲ ਵਿੱਚ ਕਾਇਮ ਕਰ ਸਕੀਏ ਵਿਸ਼ਵਾਸ ਟੁੱਟ ਗਿਆ ਲੋਕਾਂ ਦਾ ਅਕਾਲੀ ਦਲ ਦੀ ਲੀਡਰਸ਼ਿਪ ਪ੍ਰਤੀ ਇਹ ਵਿਸ਼ਵਾਸ ਕਿਵੇਂ ਬਹਾਲ ਆਊਗਾ ਗੁੱਡਵਿਲ ਬਣਾਉਣੀ ਬੜੀ ਔਖੀ ਹੈ ساری ਉਮਰ ਲੱਗ ਜਾਂਦੀ ਹੈ ਇੱਕ ਸਿਆਸੀ ਲੀਡਰ ਨੂੰ ਗੁੱਡਵਿਲ ਪੈਦਾ ਕਰਨੀ ਲੇਕਿਨ ਜਦੋਂ ਟੁੱਟਦੀ ਹੈ ਇੱਕ ਇੱਕ ਮਿੰਟ ਚ ਪਹਾੜ ਤੋਂ ਥੱਲੇ ਆ ਜਾਂਦੀ ਫਰਸ਼ ਤੇ ਤੇ ਫਰਸ਼ ਤੇ ਆ ਗਏ ਸੀਗੇ ਪਰ ਸਰਦਾਰ ਸੁਖਦੇਵ ਸਿੰਘ ਕਿੰਸਾ ਦੀ ਗੱਲ ਮੰਨੀ ਨਹੀਂ ਮੰਨੀ ਹੁੰਦੀ ਤੇ ਅੱਜ ਨੂੰ ਇਹ ਹਾਲਾਤ ਨਾ ਪੈਦਾ ਹੁੰਦੇ ਚਲੋ ਅਸੀਂ ਕਹੀ ਗਏ ਕਿ ਅਕਾਲ ਤਖਤ ਸਾਹਿਬ ਜਾਓ ਦੇਖੋ ਅਕਾਲ ਤਖਤ ਸਾਹਿਬ 6ਵੇਂ ਪਾਸ਼ਾ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਉਸੇ ਤੱਕ ਤੁਹਾਨੂੰ ਸੱਜਿਆ ਜਿਸ ਉੱਪਰ ਆਪਣਾ ਅਡੋਲ ਵਿਸ਼ਵਾਸ ਆ ਤੇ ਗੁਰੂ ਸਾਹਿਬ ਸਰਬ ਕਲਾ ਸਮਰੱਥ ਹਨ ਇਹ ਗੁਰੂ ਸਾਹਿਬ ਦੀ ਕਲਾ ਵਤ ਰਹੀ ਹੈ ਇਹ ਕੋਈ ਇਦਾਂ ਨਹੀਂ ਹੈ ਨਹੀਂ ਕੋਈ ਪੰਜ ਮੈਂਬਰੀ ਕਮੇਟੀ ਜਾਂ ਕੋਈ ਹੋਰ ਆਪਣੇ ਆਪ ਨੂੰ ਕਹਵੇ ਲੀਡਰ ਉਹਦੇ ਕਰਕੇ ਹੋ ਰਿਆ ਅਗਰ ਸਿੰਘ ਸਵਾਨ ਨੇ ਉਹ ਫੈਸਲਾ ਕੀਤਾ ਉਹ ਵੀ ਛੇਵੇਂ ਪਾਸ਼ਾ ਜੀ ਦੀ ਕਿਰਪਾ ਹੋਈ ਅਸੀਂ ਬਾਰ-ਬਾਰ ਕਹਿੰਦੇ ਰਹੇ ਉਹਨਾਂ ਨੂੰ ਕਿ ਭਾਈ ਜਾਓ ਅਕਾਲ ਤਖਤ ਸਾਹਿਬ ਜਾ ਕੇ ਮਾਫੀ ਮੰਗੋ ਸਜ਼ਾ ਭੁਗਤੋ ਸੇਵਾ ਕਰੋ ਤਾਈ ਤੁਹਾਨੂੰ ਲੋਕਾਂ ਨੇ ਮaaf ਕਰਨਾ ਹੈ ਜੇ ਨਹੀਂ ਜਾਓਗੇ ਤੇ ਆਪਾਂ ਲੋਕਾਂ ਦੀ ਨਿਗਾਹ 'ਚ ਸੁਰਖ ਨਹੀਂ ਹੋ ਸੁਰਖਰੂ ਨਹੀਂ ਹੋਵਾਂਗੇ ਅੱਜ ਜਾਣੇ ਕੱਲ ਜਾਣੇ ਸਮਾਂ ਨਗਾਤਾ ਨਹੀਂ ਗੱਲ ਮੰਨੀ ਸਾਡੀ ਚਲੋ ਅਸੀਂ ਨਾਲ ਤੁਰੇ ਰਹੇ ਵੀ ਠੀਕ ਹੈ ਕਿਸੇ ਸਮੇਂ ਤੇ ਆ ਕੇ ਪਾਰਟੀ ਸਹੀ ਫੈਸਲਾ ਲਾਊਗੀ ਪਰ ਜਾਨੋ 2022 ਆ ਗਈ ਪੰਜ ਸਾਲ ਨਿਕਲ ਗਏ 22 ਦੇ ਵਿੱਚ ਜੋ ਆਪਣਾ ਹਸ਼ਰ ਹੋਇਆ ਤੁਹਾਡੇ ਸਾਹਮਣੇ ਆ ਤਿੰਨ ਐਮਐਲਏ ਬਣੇ ਇਕੱਲਾ ਹੀ ਐਮਐਲਏ ਬਣ ਕੇ ਆਇਆ ਸਰਦਾਰ ਮਨਪਰੀ ਸਿੰਘ ਯਾਲੀ ਮਾਲਵੇ ਚੋਂ ਜਦੋਂ ਅਸੀਂ ਕਹਿੰਦੇ ਸੀ ਸਰਦਾਰ ਬਾਦਲ ਨੂੰ ਕਿ ਇਕੱਲਾ ਯਾਲੀ ਸਾਹਿਬ ਐਮਐਲਏ ਬਣ ਕੇ ਆਇਆ ਥੋੜਾ ਜਿਹਾ ਉਹਦੇ ਚੁੰਡੀ ਆਪਣੇ ਉਹ ਸਮਝਦਾ ਸੀ ਕਿ ਮੇਰੇ ਚੁੰਡੀ ਵੜਦੇ ਹਾਂ ਪਰ ਗਲਤ ਤਾਂ ਸੱਚੀ ਹੈ ਤੇ ਚਲੋ ਤਿੰਨਾਂ ਚੋਂ ਇਕੱਲਾ ਹੀ ਰਹਿ ਗਿਆ ਜਿਹੜੇ ਪੰਥ ਦੀਆਂ ਕਦਰਾਂ ਕੀਮਤਾਂ ਤੇ ਖੜੇ ਹੋਏ ਸ਼ੁਰੂ ਤੋਂ ਲੈ ਕੇ ਹੁਣ ਤੱਕ ਇੱਕ ਐਮਐਲਏ ਚਲਾ ਗਿਆ ਛੱਡ ਗਿਆ ਦੂਜੀ ਵੀ ਬਾਜੀ ਦਾ ਚਲੋ ਉਹ ਤਾਂ ਘਰ ਦੇ ਹੀ ਨੇ ਫੇਰ ਉਦੋਂ ਗੱਲ ਉੱਠੀ ਕਿ ਹੁਣ ਕਰਨਾ ਕੀ ਹੈ ਠੀਕ ਆਖਿਆ ਰਖੜਾ ਸਾਹਿਬ ਨੇ ਜੈਦਰ ਸੰਤਾ ਸਿੰਘ ਜੀ ਨੇ ਤੇ ਚੁੰਦਾ ਸਾਹਿਬ ਨੇ ਜੇ ਕੁਛ ਨਾ ਕਰ ਦੇ ਖਾਲਸਾ ਜੀ ਅਕਾਲੀ ਦਲ ਦੀ ਹੋਂਦ ਖਤਰੇ ਵਿੱਚ ਸਗੀ ਹੁਣ ਤੁਸੀਂ ਫੈਸਲਾ ਕਰੋ ਜੇ ਅਸੀਂ ਅਕਾਲ ਤਖਤ ਸਾਹਿਬ ਦੇ ਨਾ ਜਾਂਦੇ ਇਹ ਅੱਜ ਇਦਾਂ ਦੇ ਇਕੱਠ ਪੰਜਾਬ ਵਿੱਚ ਨਾ ਹੁੰਦੇ ਤੇ ਫੇ ਕੀ ਹਸ ਰੋਣਾ ਸੀਗਾ ਅਕਾਲੀ ਦਲ ਦਾ ਇਸ ਲਈ ਸਾਨੂੰ ਆਪਣਾ ਜਜ਼ਬਾ ਦਿਖਾਉਂਦੇ ਹੋਏ ਅਸੀਂ ਸਾਰੇ ਇਕੱਠੇ ਹੋ ਕੇ ਅਕਾਲ ਤਖਤ ਸਾਹਿਬ ਗਏ ਉਸ ਤੋਂ ਪਹਿਲਾਂ ਵੀ ਗੱਲ ਦੱਸਦਾ ਚੁੰਦਾ ਕਮੇਟੀ ਬਣੀ ਆ ਚੁੰਦਾ ਸਾਹਿਬ ਬੜੇ ਸਿਆਣੇ ਲੀਡਰ ਆ ਬੜੇ ਸੂਝਵਾਨ ਨੇ ਬੀਬੀ ਜ਼ਗੀਰ ਕੌਰ ਜੀ ਆਏ ਨੇ ਸਾਬਕਾ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹਨਾਂ ਨੂੰ ਜੀ ਆਖਦੇ ਆ ਸਾਰੀ ਆਪਣੀ ਮਾਨਸੇ ਦੀ ਲੀਡਰਸ਼ਿਪ ਵੱਲੋਂ ਚੁੰਦਾ ਕਮੇਟੀ ਬਣੀ ਅਸੀਂ ਅਯਾਲੀ ਸਾਹਿਬ ਤੇ ਹੋਰ ਵੀ ਸਾਡੇ ਨਾਲ ਮੈਂਬਰ ਸਿਗੇ ਤੇ ਸਾਰੇ ਪੰਜਾਬ ਦਾ ਘੇਰਾ ਦਿੱਤਾ ਮਾਨਸੇ ਵਿੱਚ ਵੀ ਆਈ ਹੋਣੀ ਆ ਠਿੱਖੀ ਚਾਈ ਹੋਊ ਸਰਦੂਲਗੜ੍ਹ ਆਈ ਹੋਊ ਜਾਂ ਹੋਰ ਇਲਾਕੇ ਅਜ ਗਈ ਹੋਗੀ ਜਿਹੜੀ ਚੁੰਦਾ ਕਮੇਟੀ ਬਾਕੀ ਗੱਲਾਂ ਤਾਂ ਚਲੋ ਅਸੀਂ ਉਹ ਪਬਲਿਕ ਕਰਾਂਗੇ ਰਿਪੋਰਟ ਝੁੰਡਾ ਕਮੇਟੀ ਦੀ ਦੋ ਗੱਲਾਂ ਮੁੱਖ ਸੀ ਉਹ ਚ ਉਸ ਕਮੇਟੀ ਚ ਇੱਕ ਸੀ ਅਕਾਲੀ ਦਲ ਦੀ ਲੀਡਰਸ਼ਿਪ ਵਿੱਚ ਤਬਦੀਲੀ ਕਰੋ ਹੁਣ ਲੀਡਰਸ਼ਿਪ ਦਾ ਕੀ ਮੈਨਾ ਲੀਡਰਸ਼ਿਪ ਦਾ ਮੈਨਾ ਕੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਪ੍ਰਧਾਨਗੀ ਤੋਂ ਪਾਸੇ ਹਟ ਜਾਓ ਜੇ ਤੁਸੀਂ ਪਾਸੇ ਹਟਦੇ ਹੋ ਤੇ ਲੋਕਾਂ ਦਾ ਵਿਸ਼ਵਾਸ ਦੁਬਾਰਾ ਫੇਰ ਅਕਾਲੀ ਦਲ ਵਿੱਚ ਕਾਇਮ ਹੋ ਸਕਦਾ ਹੈ ਭਰੋਸਾ ਫੇਰ ਬਣ ਸਕਦਾ ਹੈ ਦੂਜਾ ਸੀ ਕੀ ਅਕਾਲ ਤਖਤ ਸਾਹਿਬ ਤੇ ਜਾ ਕੇ ਤੇ ਸੱਚੇ ਮਨੋਂ ਆਪਣੀਆਂ ਗਲਤੀਆਂ ਮੰਨ ਕੇ ਤੇ ਸਜ਼ਾ ਭੁਗਤ ਕੇ ਆਓ ਅਕਾਲ ਤਖਤ ਸਾਹਿਬ ਤੋਂ ਜਦੋਂ ਤੁਹਾਨੂੰ ਮਾਫੀ ਮਿਲੂਗੀ ਸੱਚੇ ਮਨੋਂ ਤਾਂ ਫੇਰ ਤੁਹਾਨੂੰ ਸੰਗਠਾ ਨੇ ਪ੍ਰਵਾਨ ਕਰਨਾ ਉਹਦਾ ਪ੍ਰਵਾਨ ਨਹੀਂ ਕਰਨਾ ਚਲੋ ਨਹੀਂ ਗਏ ਚੌਂਦਾ ਕਮੇਟੀ ਦੀ ਰਿਪੋਰਟ ਠੰਡੇ ਬਸਤੇ ਜਪਾਤੀ ਬੜੀਆਂ ਉਹ ਚ ਚੰਗੇ ਨੁਕਤੇ ਸਨ ਬੜੀਆਂ ਕੀਮਤੀ ਗੱਲਾਂ ਸੀਗੀਆਂ ਤੁਹਾਡੇ ਸਜਾ ਸੀਗੇ ਸਾਰੇ ਆਪਣੇ ਪੰਜਾਬ ਦੇ ਵਰਕਰਾਂ ਦੇ ਆਗੂਆਂ ਦੇ ਲੇਕਿਨ ਨਹੀਂ ਮੰਨੇ ਫਿਰ ਦੱਸੋ ਕੀ ਕਰਦੇ ਅਸੀਂ ਚਲੋ 24 ਆ ਗਈ 24 ਚ ਜਮਾਨਤਾ ਜ਼ਬਤ ਹੋ ਗਈਆਂ ਅਕਾਲ ਤਖਤ ਸਾਹਿਬ ਤੇ ਗਏ ਇਹਨਾਂ ਨੂੰ ਸੱਦ ਲਿਆ ਉੱਥੇ ਜਾ ਕੇ ਕਹਿੰਦੇ ਚਿੱਠੀਆਂ ਲਿਖੀਆਂ ਤਿੰਨ ਹੁਣ ਗੱਲ ਤਾਂ ਬੜੀ ਲੰਬੀ ਹੈ ਸਮਾਂ ਇਹਨਾਂ ਨਹੀਂ ਇਜਾਜ਼ਤ ਦਿੰਦਾ ਪਰ ਦੱਸੋ ਜੇ ਸਿੱਖ ਨੂੰ ਅਕਾਲ ਤਖਤ ਸਾਹਿਬ ਤੇ ਪਰੋਸਾ ਜਿਹੜਾ ਸਿੱਖ ਉੱਥੇ ਜਾ ਕੇ ਸੀਸ ਝੁਕਾਉਂਦਾ ਹੈ ਕਦੀ ਤੁਸੀਂ ਸੋਚ ਸਕਦੇ ਹੋ ਕਿ ਉਹ ਇੱਕ ਵਾਰੀ ਤਾਂ ਅਕਾਲ ਤਖਤ ਸਾਹਿਬ ਜਾ ਕੇ ਕਵੇਗੀ ਮੈਂ ਸਭ ਕੁਝ ਮੰਨਦਾ ਮੇਰੀ ਚੋਲੀਛ ਪਾ ਦਿਓ ਤੇ ਮੈਂ ਸਾਰੀਆਂ ਗਲਤੀਆਂ ਕਬੂਲਦਾ ਬਜੁਰ ਗੁਨਾਹ ਕੀਤੇ ਹੋਣ ਉਹ ਵੀ ਉਹ ਮੰਨ ਲਵੇ ਤੇ ਬਾਹਰ ਆ ਕੇ ਕਵੇ ਕਿ ਨਹੀਂ ਮੈਂ ਤਾਂ ਉਦਾਂ ਹੀ ਕਹਤਾ ਇਹ ਤਾਂ ਮੈਂ ਤਾਂ ਗਲਤੀ ਕੀਤੀ ਨਹੀਂ ਕੋਈ ਦੱਸੋ ਖਾਲਸਾ ਜੀ ਇਹ ਸਾਡਾ ਸਿਧਾਂਤ ਆ ਇਹ ਸਾਡਾ ਫਲਸਫਾ ਇਹ ਸਾਡੀ ਰਿਵਾਇਤ ਆ ਇਹ ਸਾਡੀ ਪਰੰਪਰਾ ਕਿ ਕਾਲ ਤੱਕ ਸਾਰੇ ਫੈਸਲੇ ਹੋਏ ਸਿੱਖਾਂ ਦੇ ਹਿੰਦੂਆਂ ਦੇ ਮੁਸਲਮਾਨਾਂ ਦੇ ਸਾਰੇ ਧਰਮਾਂ ਦੇ ਗੁਰੂ ਸਾਹਿਬ ਨੇ ਗੁਰਮਤੇ ਪਾ ਕੇ ਫੈਸਲੇ ਕੀਤੇ ਤੇ ਹਰ ਫੈਸਲਾ ਲਾਗੂ ਹੋਇਆ ਹੁਕਮਨਾਮੇ ਸਾਰੇ ਜਿਹੜੇ ਲਾਗੂ ਹੋਏ ਤੇ ਜੇ ਤੁਹਾਨੂੰ ਲੋਟ ਪਵੇ ਤੇ ਤੁਸੀਂ ਆਪਣੇ ਨਿੱਜੀ ਜਿਹੜੇ ਸਿਆਸੀ ਮਨੋਰਥ ਲਈ ਗਿਆਨੀ ਗੁਰਬਚਨ ਸਿੰਘ ਨੂੰ ਉਤੋਂ ਅਮਰਸਰ ਦੀ ਪੁਇਤਰ ਧਰਤੀ ਤੋਂ ਤੁਸੀਂ ਸਾਦੇ ਲੋ ਚੰਡੀਗੜ੍ਹ ਤੇ ਆ ਸਾਦ ਨੂੰ ਕਹੋ ਮਾਫ ਕਰਦੇ ਹਾਂ ਸਾਦ ਕਹਿੰਦਾ ਮੈਂ ਤਾਂ ਮਾਫੀ ਮੰਗੀ ਨਹੀਂ ਤੇ ਮੈਨੂੰ ਕਿਉਂ ਮਾਫ ਕਰਤਾ ਇਹਨਾਂ ਨੇ ਮਾਫ ਕਰਤਾ ਉਥੇ ਫਿਰ ਦਿਲ ਨਹੀਂ ਕਰਦਾ ਕਹਿਣ ਨੂੰ ਲੇਕਿਨ ਸੱਚੀਆਂ ਗੱਲਾਂ ਤੌਣਾ ਸਾਂਝੀਆਂ ਕਰਾਂਗੇ ਦੋ ਲੀਡਰਾਂ ਨੇ ਉਥੇ ਝੂਠ ਬੋਲਿਆ ਤੁਸੀਂ ਸਾਰੇ ਜਾਣਦੇ ਹੋ ਜਿਨ੍ਹਾਂ ਨੇ ਗਲਤੀ ਮੰਨ ਲਈ ਮੰਨ ਲਈ ਲੇਕਿਨ ਦੋ ਐਸੇ ਲੀਡਰ ਸੰ ਜਿਨ੍ਹਾਂ ਬਾਰੇ ਜ਼ਿਕਰ ਕਰੂੰਗਾ ਕਿ ਉਥੇ ਵੀ ਛੂਟ ਬੋਲੇ ਜਾ ਕੇ ਚਿੱਠੀ ਜਿਨ੍ਹਾਂ ਨੇ ਉਹਦਾ ਜਿਹੜੀ ਸਾਥ ਦੀ ਚਿੱਠੀ ਸੀ ਹਿੰਦੀ ਵਿੱਚ ਆਈ ਸੀ ਉਹਦੀ ਪੰਜਾਬੀ ਉਹਦੀ ਉਹਦੇ ਵਿੱਚ ਤਰਜਮਾ ਕੀਤਾ ਉਹਦਾ ਤੇ ਨਾਲ ਲਿਖਤਾ ਕਿ ਮੈਂ ਖਿਮਾ ਮੰਗਦਾ ਤੇ ਸਾਥ ਕਹਿੰਦਾ ਮੈਂ ਤਾਂ ਖਿਮਾ ਮੰਗੀ ਨਹੀਂ ਕਿਹਨੇ ਕੀਤਾ ਕਿਹਨੇ ਲਿਖਿਆ ਜਿਸ ਬੰਦੇ ਨੇ ਉੱਥੇ ਛੂਟ ਬੋਲੇਆ ਉਹਨੇ ਕਿਹਾ ਨਹੀਂ ਜੀ ਮੇਰਾ ਕੋਈ ਰੋਲ ਨਹੀਂਗਾ ਚਲੋ ਉਦੋਂ ਤਾਂ ਅਕਾਲ ਤਖਤ ਸਾਹਿਬ ਠੀਕ ਸੀ ਤੁਹਾਡੇ ਲਈ ਜਦੋਂ ਦੋ ਤਰੀਕ ਦੇ ਹੁਕਮਨਾਮੇ ਆਏ ਉਹਨਾਂ ਕਹਿੰਦੇ ਨਹੀਂ ਜੀ ਇਹ ਅਸੀਂ ਮੰਨ ਨਹੀਂ ਸਕਦੇ ਆ ਸੱਤ ਮੈਂਬਰੀ ਕਮੇਟੀ ਜਿਹੜੀ ਪੰਜ ਰਹਿ ਗਈ ਤੇ ਇਹ ਤਾਂ ਕਮੇਟੀ ਪਰਤੀ ਕਰ ਨਹੀਂ ਸਕਦੀ ਆ ਦੇਸ਼ ਦਾ ਕਾਨੂੰਨ ਸਾਨੂੰ ਨਹੀਂ ਇਜਾਜ਼ਤ ਦਿੰਦਾ ਦੱਸੋ ਵੀਰੋ ਬਜ਼ੁਰਗੋ ਪੈਣਾ ਕਿਹੜਾ ਦੇਸ਼ ਦਾ ਕਾਨੂੰਨ ਆ ਜਿਹੜਾ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਅਚ ਦਖਲ ਦੇ ਸਕਦਾ ਜੇ ਦੇਸ਼ ਦਾ ਕਾਨੂੰਨ ਸਾਡੇ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਅਚ ਦਖਲ ਦਵੇ ਤੇ ਫੇਰ ਸਾਡੀ ਹੋਂਦ ਕਾਦੀ ਹੋਈ ਦੱਸੋ ਮੈਨੂੰ ਕੋਈ ਦੇਸ਼ ਦਾ ਕਾਨੂੰਨ ਨਹੀਂ ਜਿਹੜਾ ਕਾਲ 택ਸਾਬ ਦੇ ਹੁਕਮਨਾਮਿਆਂ ਨੂੰ ਉਹਦੀ ਅਦਲਾ ਬਦਲੀ ਕਰ ਸਕੇ ਜਾਂ ਚੈਲੰਜ ਕਰੇ ਚੈਲੰਜ ਕਹਨੇ ਕੀਤਾ ਚੈਲੰਜ ਸ਼ਰੋਮਣੀ ਅਕਾਲੀ ਦਲ ਦੇ ਆਗੂਆਂ ਨੇ ਕੀਤਾ ਅਸੀਂ ਇਹ ਵੀ ਕਹਿੰਦੇ ਆ ਤਾਡੀ ਸਿੰਘ ਕਵੀਸ਼ਨ ਸਿੰਘ ਜਿਹੜੇ ਪ੍ਰਚਾਰਕ ਨੇ ਉਹ ਕਹਿੰਦੇ ਆ ਕਿ ਹੁਕਮਨਾਮੇ ਬੜੇ ਨਰਮ ਸਗੇ ਚਲੋ ਜੋ ਸਿੰਘ ਸਾਹਿਬ ਨੇ ਹੁਕਮਨਾਮੇ ਜਾਰੀ ਕਰਤੇ ਸਾਰੇ ਪੰਥ ਨੇ ਪ੍ਰਵਾਨ ਕਰ ਲਏ ਲੇਕਿਨ ਸਿਰਫ ਇਸ ਜਿਹੜੇ ਤੜੇ ਦੇ ਲੀਡਰ ਸਨ ਉਹਨਾਂ ਨੂੰ ਨਹੀਂ ਉਹ ਮਾਫਕ ਬੈਠੇ ਤਾਂ ਕਹਿੰਦੇ ਸੱਤ ਮੈਂਬਰੀ ਕਮੇਟੀ ਭਰਤੀ ਨਹੀਂ ਕਰ ਸਕਦੀ ਆਪਣੀ ਭਰਤੀ ਸ਼ੁਰੂ ਕਰਤੀ ਦੱਸੋ ਅਸੀਂ ਗਏ ਮਿਲਣ ਜੈਦਰ ਸੰਤਾ ਸਿੰਘ ਜੀ ਤੇ ਬਾਕੀ ਸਾਰੇ ਮੈਂਬਰ ਗਿਆਨੀ ਰਕबीर ਸਿੰਘ ਜੀ ਨੂੰ ਅਕਾਲ ਤਖਤ ਸਾਹਿਬ ਤੇ ਜੈਦਰ ਸਾਹਿਬ ਨੂੰ ਅਸੀਂ ਕਿਹਾ ਸਿੰਘ ਸਾਹਿਬ ਇੱਕ ਡਾਕਟਰ ਦਿਲਜੀਤ ਸਿੰਘ ਚੀਮਾ ਆਇਆ ਉਹ ਤੁਹਾਨੂੰ ਮਿਲ ਕੇ ਕਹਿੰਦਾ ਕਿ ਸਾਨੂੰ ਸਿੰਘ ਸਾਹਿਬ ਨੇ ਕਹਿਤਾ ਕਿ ਸੱਤ ਮੈਂਬਰੀ ਕਮੇਟੀ ਭਰਤੀ ਨਹੀਂ ਕਰ ਸਕਦੀ ਅਕਾਲੀ ਦਲ ਆਪਣੀ ਭਰਤੀ ਕਰੇ ਕੀ ਇਹ ਗੱਲ ਸੱਚ ਹੈ ਸਿੰਘ ਸਾਹਿਬ ਨੇ ਆਖਿਆ ਯਾਦ ਰੱਖਿਓ ਉਹ ਕਹਿੰਦੇ ਝੂਠ ਬੋਲਦਾ ਝੂਠ ਕੋਰਾ ਹੀ ਕੁਫਰ ਦੋਲਦਾ ਆ ਕਹਿੰਦੇ ਬਿਲਕੁਲ ਨਹੀਂ ਮੈਂ ਕਿਹਾ ਕਿ ਸੱਤ ਮੈਂਬਰੀ ਕਮੇਟੀ ਭਰਤੀ ਨਹੀਂ ਕਰ ਸਕਦੀ ਜਿਹੜੇ ਲੋਕ ਅਕਾਲ ਤਖਤ ਸਾਹਿਬ ਦੀ ਬਦੌਲਤ ਸੰਗਤਾਂ ਨੂੰ ਗਵਨਾ ਕਰ ਰਹੇ ਆ ਝੂਠ ਬੋਲ ਰਹੇ ਆ ਦੱਸੋ ਆਪਣਾ ਕੀ ਸਵਾਲ ਨਹੀਂ ਗੇ ਅੱਜ ਕਹਿੰਦੇ ਆ ਕਿ ਅਸੀਂ ਤਾਂ ਐਨੇ ਲੱਖ ਦੀ ਭਰਤੀ ਕਰਤੀ ਮੈਂ ਅਸੀਂ ਤੁਹਾਨੂੰ ਪੁੱਛਦੇ ਆ ਜੀ ਸਾਤਸੰਗਤ ਜੀ ਮਾਨਸਾ ਜ਼ਿਲ੍ਹੇ ਚ ਕਿਹੜੇ ਪਿੰਡ ਵਿੱਚ ਭਰਤੀ ਹੋਈ ਹੈ ਕਿਹੜੇ ਆਪਣੇ ਸ਼ਹਿਰ ਚ ਭਰਤੀ ਹੋਈ ਹੈ ਅਸੀਂ ਜਲੰਧਰੋਂ ਆਉਣੇ ਆ ਬਿਲਕੁਲ ਨਹੀਂ ਹੋਈ ਇੱਕ ਸਾਡਾ ਜਾਇਜ਼ ਆ ਰਿਹਾ ਉੱਥੇ ਆਪਣੇ ਸਰਕਲ ਦਾ ਪ੍ਰਧਾਨ ਉਹਨੂੰ ਕਾਪੀਆਂ ਦੇ ਗਏ ਤੁਸੀਂ ਦੇਖਿਆ ਹੋਣਾ ਫੇਸਬੁੱਕ ਤੇ ਉਹਨੇ ਟੋਕਰੇਜ ਪਾਈਆਂ ਕਾਪੀਆਂ ਤੇ ਲਾਈਵ ਹੋ ਗਿਆ ਉਹ ਕਹਿੰਦਾ ਸਿੱਟੇ ਚੱਲਾ ਖੂਚ ਉਹ ਤਾਂ ਗੂਗਾ ਲੱਭਦੇ ਨਹੀਂ ਕੋਈ ਇਹਦੇ ਖੂਈ ਹੋਊਗੀ ਟੋਕਰੇ 'ਚ ਸਿਰ ਤੇ ਰੱਖ ਕੇ ਕਾਪੀਆਂ ਸਾਰੀਆਂ ਖੂਦ ਛਿੱਟ ਕੇ ਆਇਆ ਇੱਕ ਦਿਨ ਮੈਂ ਇੱਕ ਹੋਰ ਆਪਣੇ ਜਾਇਦਾਨ ਨੂੰ ਪੁੱਛਿਆ ਕਿ ਤੈਨੂੰ ਤੁਹਾਨੂੰ ਵੀ ਕਾਪੀਆਂ ਦੇਗੇ ਸਿਗੇ ਉਹ ਕਹਿੰਦਾ ਮੈਂ ਵੀ ਖੂਦ ਛਿੱਟੀਆਂ ਝੂਠ ਨਹੀਂ ਬੋਲਦੇ ਇੱਕ ਦਾ ਪਿੰਡ ਆ ਫਤਿਹ ਜਲਾਲ ਇੱਕ ਦਾ ਪਿੰਡ ਆ ਪਾਸਲਾ ਇਹ ਦੋਵੇਂ ਜਲੰਧਰ ਜ਼ਿਲ੍ਹੇ ਦੇ ਪਿੰਡ ਨੇ ਤੁਸੀਂ ਜਦ ਮਰਜ਼ੀ ਪੁੱਛ ਸਕਦੇ ਹੋ ਕਿਹੜੀ ਭਰਤੀ ਦੱਸੋ ਜੀ ਕੀ ਇਸ ਭਰਤੀ ਤੋਂ ਕਹਾਦਾ ਡਰ ਸੀਗਾ ਆਪਣੇ ਲੀਡਰਸ਼ਿਪ ਨੂੰ ਸਰਦਾਰ ਸੁਖਵੀਰ ਸਿੰਘ ਬਾਦਲ ਹੋ ਸਕਦਾ ਪ੍ਰਧਾਨ ਬਣ ਜਾਂਦੇ ਇਸ ਭਰਤੀ ਰਾਹੀਂ ਲੇਕਿਨ ਹੱਤ ਸੀ ਹੰਕਾਰ ਸੀ ਆਕਰ ਸੀ ਕਿ ਨਹੀਂ ਮੈਂ ਮੰਨਦਾ ਸਿੰਘ ਸਹਿਮਾਨ ਦੀ ਜਿਹੜੀ ਹੈਗੀ ਆ ਹੁਕਮਨਾਮੇ ਨੂੰ ਇਹ ਕੌਣ ਹੁੰਦੇ ਨੇ ਸਿੰਘ ਸਹਿਮਾਨ ਮੈਨੂੰ ਇਹ ਹੁਕਮ ਦੇਣ ਵਾਲੇ ਕਿ ਅਸਤੀਫਾ ਦਿਓ ਤੇ ਇਹ ਸੱਤ ਮੈਂਬਰੀ ਕਮੇਟੀ ਤੋਂ ਭਰਤੀ ਕਰਾਓ ਅਗਰ ਅਕਾਲ ਤਖਤ ਸਾਹਿਬ ਨੂੰ ਸਮਰਪਤ ਹੁੰਦੇ ਤੇ 2 ਤਰੀਕ ਨੂੰ ਹੁਕਮਨਾਮੇ ਜਾਰੀ ਹੋਏ 3 ਤਰੀਕ ਨੂੰ ਅਸਤੀਫਾ ਹੋਣਾ ਚਾਹੀਦਾ ਸਾਰਿਆਂ ਦਾ ਸੁਖਵੀਰ ਸਿੰਘ ਬਾਦਲ ਜੀ ਦਾ ਡਾਕਟਰ ਚੀਮੇ ਦਾ ਓ ਐਨ ਕੇ ਸ਼ਰਮਾ ਦਾ ਉਹ ਕਹਿੰਦਾ ਐਨ ਕੇ ਸ਼ਰਮਾ ਕਹਿੰਦਾ ਸਿੰਘ ਸਮਾਨ ਸਾਡੇ ਪਾਰਟੀ ਚ ਦਖਲ ਦੇ ਰਹੇ ਨੇ ਉਹਨੂੰ ਮੀਰੀ ਪੀਰੀ ਦੇ ਸੰਕਲਪ ਦਾ ਸਿਧਾਂਤ ਦਾ ਉਕਾ ਹੀ ਪਤਾ ਨਹੀਂ ਕਹਿੰਦਾ ਇਹ ਤਾਂ ਸਿੰਘ ਸਾਹਿਬ ਸਾਡੀ ਪਾਰਟੀ ਚ ਦਖਲ ਦੇ ਰਹੇ ਆ ਤੁਸੀਂ ਆਪ ਸੋਚੋ ਐਦਾਂ ਦੇ ਲੀਡਰ ਉਥੇ ਇਹਨਾਂ ਨੇ ਖੜੇ ਕੀਤੇ ਆ ਜਿਹੜੇ ਪਾਰਲੀਮੈਂਟ ਦੀ ਇਲੈਕਸ਼ਨ ਲੜਿਆ ਉਹ ਤੋਂ ਪਟਿਆਲੇ ਤੋਂ ਤੇ ਕਹਿੰਦਾ ਇਹ ਜਿਹੜਾ ਧਰਮ ਦਾ ਕੁੰਡਾ ਨਹੀਂ ਚਾਹੀਦਾ ਸਾਡੀ ਸਿਆਸਤ ਵਿੱਚ ਧਰਮ ਨੂੰ ਪਾਸੇ ਰੱਖੋ ਅਸੀਂ ਆਪਣੀ ਮਨਮਰਜ਼ੀ ਕਰਾਂਗੇ ਇਹ ਤਾਂ ਹਾਲਿਆ ਇਸ ਕਰਕੇ ਖਾਲਸਾ ਜੀ ਜਿਨ੍ਹਾਂ ਨੇ ਹੁਕਮਨਾਮਿਆਂ ਦੀ ਲਗਣਾ ਕੀਤੀ ਪਗੋੜੇ ਹੋਏ ਬਾਗੀ ਹੋਏ ਤੁਹਾਡੇ ਸਾਹਮਣੇ ਆ ਸਾਨੂੰ ਕੋਈ ਆਪਣਾ ਲਾਲਸਾ ਨਹੀਂ ਅਸੀਂ ਕੋਈ ਕਿਸੇ ਨੇ ਵਜ਼ੀਰ ਨਹੀਂ ਬਣਨਾ ਐਮਐਲਏ ਨਹੀਂ ਬਣਨਾ ਇਹ ਤਾਂ ਗੁਰੂ ਸਾਹਿਬ ਨੇ ਸੇਵਾ ਬਖਸ਼ਣੀ ਹੈ ਪਰ ਸਾਡਾ ਆਪਣਾ ਪਰਸਨਲ ਕੋਈ ਏਜੰਡਾ ਨਹੀਂ ਪੰਜਾਬ ਮੈਂਬਰਾਂ ਦਾ ਸਾਨੂੰ ਜਿਵੇਂ ਦੱਸਿਆ ਸਾਰਿਆਂ ਨੇ ਸਾਨੂੰ ਕੀ ਪਤਾ ਸੀ ਕਿ ਸਾਡੇ ਨਾਲ ਲੈਦੇ ਨੇ ਆ ਉਥੋਂ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜੇ ਦੱਸੋ ਅਸੀਂ ਵੀ ਪਿੱਛੇ ਹਟ ਜਾਂਦੇ ਤੇ ਫੇਰ ਭਾਈ ਆਪਾਂ ਪੰਥ ਨੂੰ ਕੀ ਮੂੰਹ ਦਿਖਾਉਣਾ ਸੀਗਾ ਤਾਂਮੀ ਸਾਹਿਬ ਉਹਦੀ ਮਜਬੂਰੀ ਹੋ ਛੱਡ ਕੇ ਚਲੇ ਗਏ ਨਹੀਂ ਸੀ ਛੱਡ ਕੇ ਜਾਣਾ ਚਾਹੀਦਾ ਤਾਂਮੀ ਸਾਹਿਬ ਨੂੰ ਸ਼੍ਰੋਮਣੀ ਕਮੇਟੀ ਨੂੰ ਵੀ ਤੇ ਸੱਤ ਮੈਂਬਰ ਕਮੇਟੀ ਦੀ ਪ੍ਰਧਾਨਗੀ ਕਰਨੀ ਚਾਹੀਦੀ ਸੀ ਪਰ ਚਲੋ ਕਈ ਵਾਰੀ ਨਹੀਂ ਬੰਦੇ ਤੋਂ ਜਿਹੜਾ ਪ੍ਰੈਸ਼ਰ ਚੱਲ ਹੁੰਦਾ ਉਹ ਤਾਂ ਉਹ ਜਾਣਦੇ ਆ ਲੇਕਿਨ ਜਿਹੜਾ ਇਹ ਪ੍ਰੋਫੈਸਰ ਕਿਰਪਾਲ ਸਿੰਘ ਬਡੂਂਗਰ ਅੱਜ ਅਸੀਂ ਦੇਖਦੇ ਸੀ ਅਜੀਤ ਅਖਬਾਰ 'ਚ ਫੋਟੋ ਲੱਗੀ ਬੈਠੇ ਨੇ ਉਹਨੂੰ ਕਹਿੰਦੇ ਬੜਾ ਵਿਦਵਾਨ ਆ ਬਡੂਂਗਰ ਸਾਹਿਬ ਠੀਕ ਆ ਕਿਤਾਬਾਂ ਲਿਖੀਆਂ ਬੜੇ ਵਿਦਵਾਨ ਨੇ ਸ਼ਤਕਾਰ ਕਰਦੇ ਆਪਾਂ ਉਹਨਾਂ ਦਾ ਬਜ਼ੁਰਗ ਨੇ ਪਰ ਉਹਨਾਂ ਨੂੰ ਪੁੱਛੀਏ ਤੁਸੀਂ ਸੱਤ ਮੈਂਬਰੀ ਕਮੇਟੀ ਤੋਂ ਅਸਤੀਫਾ ਕਿਉਂ ਦਿੱਤਾ ਾਕਾਲ ਤੱਕ ਸਾਬ ਵੱਲੋਂ ਹੁਕਮ ਹੋਇਆ ਹੋਵੇ ਤੇ ਤੁਸੀਂ ਛੱਡ ਕੇ ਦੌੜ ਜਾ ਇਹ ਨਹੀਂ ਸਿੰਘਾਂ ਦੀ ਫਿਤਰਤ ਇਹ ਨਹੀਂ ਸਾਡੀ ਸੋਚ ਇਹ ਨਹੀਂ ਸਾਡਾ ਫਲਸਫਾ ਤੇ ਇਸ ਲਈ ਇਹ ਧਰਤੀ ਸ਼ੁਰੂ ਹੋਈ ਹੈ ਸਾਰੇ ਪੰਜਾਬ 'ਚ ਇਸ ਧਰਤੀ ਨੂੰ ਬੜਾ ਚੰਗਾ ਹੰਗਾਰਾ ਮਿਲ ਰਿਹਾ ਦੇਖੋ ਜੇ ਦਿਨ 2 ਤਰੀਕ ਦੇ ਹੁਕਮਨਾਮੇ ਜਾਰੀ ਹੋਏ ਸਾਰੇ ਪੰਜਾਬ ਚ ਨਹੀਂ ਦੁਨੀਆ ਚੋਂ ਆਪਾਂ ਨੂੰ ਸਰੇ ਆਉਣ ਨਾ ਪਏ ਅਸੀਂ ਇਸ ਭਰਤੀ ਦਾ ਹਿੱਸਾ ਬਣਾਂਗੇ ਅਸੀਂ ਅਕਾਲੀ ਦਲ ਨਾਲ ਜੁੜਾਂਗੇ ਜਿਹੜੇ ਲੋਕ ਅਕਾਲੀ ਦਲ ਨੂੰ ਛੱਡ ਗਏ ਸੀਗੇ ਉਹ ਵੀ ਕਹਿਣ ਲੱਗੇ ਅਸੀਂ ਹੁਣ ਅਕਾਲੀ ਦਲ ਨਾਲ ਚੱਲਾਂਗੇ ਸਰਦਾਰ ਰਵਿੰਦਰ ਸਿੰਘ ਜਿਨ੍ਹਾਂ ਨੇ ਬਹੁਤ ਸਾਲ ਪਹਿਲਾਂ ਅਕਾਲੀ ਦਲ 1920 ਆਪਣਾ ਬਣਾਇਆ ਸੀ ਉਹ ਵੀ ਉਹਨਾਂ ਨੇ ਅਕਾਲੀ ਦਲ ਆਪਣਾ ਸਮੇਟਤਾ ਤੇ ਇਸ ਕਾਲ ਤੱਕ ਸਾਡੀ ਭਰਤੀ ਚ ਛਾਵ ਮੋਕੇ ਭਰਤੀ ਕਰ ਰਹੇ ਨੇ ਹੋਰ ਬੜੇ ਲੀਡਰ ਸਨ ਮੇਰਾ ਕਹਿਣ ਤੋਂ ਪਾਲ ਅਕਾਲੀ ਏਕਤਾ ਦਾ ਰਾਹ ਖੋਲਤਾ ਸੀਗਾ ਸਿੰਘ ਸਾਹਿਬ ਨੇ ਵੀ ਇਕੱਠੇ ਹੋ ਜਾਓ ਸਾਰੇ ਇਕੱਠੇ ਹੋ ਕੇ ਅਕਾਲੀ ਦਲ ਨੂੰ ਤਕੜਾ ਕਰੋ ਤੇ ਅਕਾਲੀ ਦਲ ਦੀ ਨਵੀਂ ਰੂਪਰੇਖਾ ਬਣਾਓ ਪਰ ਨਹੀਂ ਸੀ ਚਾਹੁੰਦੇ ਇਹ ਚਾਹੁੰਦੇ ਸੀ ਸਾਡਾ ਹੀ ਬੋਲ ਬਾਲਾ ਰਵੇ ਅਕਾਲੀ ਏਕਤਾ ਨੂੰ ਅਗਰ ਸਹੀ ਮੈਣਿਆ ਚ ਕਿਸੇ ਨੇ ਠਕਰਾਇਆ ਤੇ ਉਸ ਤੜੇ ਨੇ ਟਕਰਾਇਆ ਜਿਨ੍ਹਾਂ ਨੇ ਹੁਕਮਨਾਮੇ ਮੰਦੇ ਨਹੀਂ ਨਹੀਂ ਤਾਂ ਹੁਕਮਨਾਮਿਆਂ ਤੇ ਅਮਲ ਕਰ ਦੇ ਤੇ ਅਕਾਲੀ ਦਲ ਵਿੱਚ ਇਕਤਾ ਦਾ ਰਾ ਖੁੱਲ ਜਾਣਾ ਸੀਗਾ ਸਾਰਾ ਪੰਥ ਘਟਾ ਹੋਇਆ ਨਾ ਸੀਗਾ ਹੋਰ ਗੱਲਾਂ ਬਾਕੀ ਅਯਾਲੀ ਸਾਹਿਬ ਤੇ ਹੋਰ ਲੀਡਰ ਕਰਨਗੇ ਅਖੀਰ ਚ ਮੈਂ ਤੁਹਾਨੂੰ ਬੇਨਤੀ ਕਰਦਾ ਦੇਖੋ ਇਸ ਭਰਤੀ ਨੇ ਨਵੀਂ ਸਾਫ ਸੁਥਰੀ ਨੇਕ ਸੱਚੀ ਸੁੱਚੀ ਤੇ ਅਗਾਂਹਵਧੂ ਲੀਡਰਸ਼ਿਪ ਲੈ ਕੇ ਆਉਣੀ ਹੈ ਇਸ ਪਾਰਟੀ ਤੇ ਆਪਣੀ ਜਮਾਤ ਤੇ ਕਿਸੇ ਇੱਕ ਪਰਿਵਾਰ ਦਾ ਹੱਕ ਨਹੀਂ ਠੀਕ ਹੈ ਅਸੀਂ ਮੰਨਦੇ ਹਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਬੜੀ ਸੇਵਾ ਕੀਤੀ ਪੰਜਾਬ ਦੀ ਖੇਤੀ ਵਾਸਤੇ ਉਹਨਾਂ ਨੇ ਬਹੁਤ ਬੇਹੱਦ ਕੋਸ਼ਿਸ਼ ਕੀਤੀ ਹੈ ਕੋਈ ਦਰ ਨਹੀਂ ਆਪਾਂ ਨੂੰ ਮੰਨਣਾ ਚਾਹੀਦਾ ਹੈ ਜਿਹੜੀਆਂ ਗੱਲਾਂ ਚੰਗੀਆਂ ਨੇ ਲੇਕਿਨ ਉਹਨਾਂ ਤੋਂ ਕਈ ਪੱਖਾਂ ਤੋਂ ਉਹ ਅਵੇਸਲੇ ਰਹਿ ਗਏ ਕਮਜ਼ੋਰੀ ਦਿਖਾਈ ਜਿਹੜੇ ਪੰਥ ਦੇ ਮਸਲੇ ਸਨ ਪੰਜਾਬ ਦੇ ਮੁੱਦੇ ਸਨ ਉਹਨਾਂ ਤੇ ਪੈਰਾਂ ਨਹੀਂ ਦੇ ਹੋਇਆ ਉਸ ਲੀਡਰਸ਼ਿਪ ਤੋਂ ਬੰਦੀ ਸਿੰਘ ਨਹੀਂ ਰਿਹਾ ਹੋਏ ਚੰਡੀਗੜ੍ਹ ਦੀ ਗੱਲ ਕਰ ਲਓ ਪਾਣੀਆਂ ਦੀ ਕਰ ਲਓ ਕਹਿੰਦੇ ਨੇ ਜੇ ਪਾਣੀ ਸਾਂਭੇ ਨਾ ਤੇ 10-15 ਸਾਲ ਚ ਪੰਜਾਬ ਖੁਸ਼ਕ ਹੋ ਸਕਦਾ ਹੈ ਤੇ ਸਾਡਾ ਪਾਣੀਆਂ ਦਾ ਮਸਲਾ ਜਿਉਂ ਦਾ ਤਿਉਹੀ ਅੱਜ ਵੀ ਲਟਕ ਰਿਹਾ ਜਦੋਂ ਭਾਜਪਾ ਦੇ ਨਾਲ ਪਾਈ ਵਾਲੀ ਇਹਨਾਂ ਨੇ ਪਾਈ ਇੰਨਾ ਲੰਬਾ ਸਮਾਂ ਭਾਜਪਾ ਨਾਲ ਰਹਿ ਤੇ ਫੇ ਪਾਈ ਤੁਸੀਂ ਕਾਨੂੰਨ ਵੀ ਬਣ ਲਾਏ ਤੁਸੀਂ ਕਾਨੂੰਨਾ ਤੇ ਮੋਹਰ ਲਾਤੀ ਪਹਿਲਾਂ ਮੁੜ ਕੇ ਤੁਸੀਂ ਕਾਨੂੰਨਾ ਦਾ ਵਿਰੋਧ ਕੀਤਾ ਮਾਨਸਾ ਜ਼ਿਲ੍ਹੇ ਸੰਗਰੂਰ ਜ਼ਿਲ੍ਹੇ ਬਠਿੰਡੇ ਚੋਂ ਬਹੁਤ ਮੱਠੇ ਪੱਧਰ ਤੇ ਕਿਸਾਨਾਂ ਦੇ ਅੰਦੋਲਨ ਵਿੱਚ ਸਭ ਨੇ ਹਿੱਸਾ ਪਾਇਆ ਲੇਕਿਨ ਉਹ ਅੰਦੋਲਨ ਚਾਹੀਦਾ ਸੀ ਅਕਾਲੀ ਦਲ ਨੂੰ ਸ਼ੁਰੂ ਕਰਨਾ ਲੇਕਿਨ ਨਹੀਂ ਅਕਾਲੀ ਦਲ ਤੋਂ ਕਰ ਹੋਇਆ ਕਰਕੇ ਆਪਾਂ ਪਹਿਲਾਂ ਹੀ ਪਾਸਾ ਵੱਟ ਗਏ ਤੇ ਕਿਸਾਨਾਂ ਨੂੰ